ਸਤਿ ਸ੍ਰੀ ਅਕਾਲ ਜੀ, ਆਪਣੇ ਬਲੌਗ 'ਚ ਤੁਹਾਡਾ ਸਵਾਗਤ ਹੈ। ਮੀਂਹ ਦੇ ਦਿਨ ਨੇ ਤੇ ਬਲੌਗ ਸ਼ੁਰੂ ਕਰਨ ਲੱਗੇ ਆਪਾਂ। ਸੋ ਤੜਕੇ ਤੜਕੇ ਆਪਾਂ ਆਪਣੇ ਫਾਰਮ 'ਚ ਆਏ ਤੇ ਬੱਕਰਿਆਂ ਨੂੰ ਚੁੰਘਾਇਆ ਦੁੱਧ। ਇਹ ਆਪਣਾ ਸਭ ਤੋਂ ਛੋਟਾ ਮੇਮਣਾ ਸੱਜਣੋ, ਇਹਦੀ ਲਾਸਟ ਤੇ ਐਂਟਰੀ ਹੋਈ ਸੀ। ਤੇ ਕਹਿਰਾ ਬੱਕਰਾ ਜੇ ਕਿਸੇ ਨੇ ਲੈਣਾ ਹੋਵੇ ਵੀਰ ਭਰਾ ਨੇ, ਆਪਾਂ ਜਦੋਂ ਸੇਲ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਾਂ ਅਪਡੇਟ ਪਾਵਾਂਗੇ। ਤੇ ਉਹ ਪਰਲੀ ਸਾਈਡ ਹੈਗੀਆਂ ਸੱਜਣੋ ਬਰਬਰੀਆਂ। ਤੇ ਇਹ ਵੀਡੀਓ ਥੋੜ੍ਹੀ ਜਿਹੀ ਪੁਰਾਣੀ ਆ, ਉਹ ਜਿਹੜੀ ਲਾਲ ਬੱਕਰੀ ਦਿਖੀ ਜਾਂਦੀ ਹੈ, ਲਾਲ ਸ਼ੇਰੀ, ਉਹ ਆਪਾਂ ਸੇਲ ਕਰਤੀ ਤੇ ਆਪਾਂ ਹੋਰ ਬਰਬਰੀਆਂ ਲਿਆਉਣੀਆਂ ਨੇ ਇੱਧਰ, ਹੋਰ ਵਧਾਉਣੀਆਂ ਬਰਬਰੀਆਂ। ਤੇ ਆਪਾਂ ਬਲੌਗ ਪਾਇਆ ਕਰਾਂਗੇ ਤੇ ਰੋਜ਼ ਆਪਣੇ ਸ਼ਾਰਟ 'ਚ ਆਪਾਂ ਵੀਡੀਓ ਵੀ ਪਾਇਆ ਕਰਾਂਗੇ ਤੇ ਆਪਣੇ ਇੰਸਟਾਗ੍ਰਾਮ 'ਤੇ ਵੀ ਵੀਡੀਓ ਪਾਇਆ ਕਰਾਂਗੇ ਸੱਜਣੋ। ਸੋ ਲਓ ਵੀ ਮਿੱਤਰੋ, ਬੱਕਰੀਆਂ ਨੂੰ ਹੁਣ ਆਪਾਂ ਲੈ ਕੇ ਚੱਲਦੇ ਹਾਂ ਬਾਹਰ ਚਾਰਨ ਖਾਤਰ ਆਪਣੇ ਖੇਤ ਕ। ਉੱਥੇ ਆਪਾਂ ਛੱਡਿਆ ਹੋਇਆ ਥਾਂ ਸੱਜਣੋ, ਛੇ ਕੁ ਕਨਾਲਾਂ, ਇਹਨਾਂ ਖਾਤਰ ਹੀ ਛੱਡੀਆਂ ਨੇ ਉਹ। ਤੇ ਆਪਣੇ ਘਰ ਤੋਂ ਥੋੜ੍ਹਾ ਜਿਹਾ ਦੂਰ ਆ, ਉੱਥੇ ਪਾਣੀ ਪੈਂਦਾ ਯਾਰ, ਫਸਲ ਹੁੰਦੀ ਨਹੀਂ ਉੱਥੇ, ਤਾਂ ਕਰਕੇ ਆਪਾਂ ਬੱਕਰੀਆਂ ਖਾਤਰ ਛੱਡ ਦਿੰਦੇ ਹਾਂ। ਤੇ ਸਾਰਾ ਆਪਣਾ ਮਾਲ ਆ ਗਿਆ, ਆ ਰਹਿ ਗਈਆਂ ਪਿੱਛੇ ਸਕੂਟਰੀ ਗੈਂਗ ਰਹਿ ਗਈ ਤੇ ਇਹ ਵੀ ਆ ਗਏ। ਤੇ ਇਸ ਤੋਂ ਬਾਅਦ ਆਪਾਂ ਲੈ ਕੇ ਚੱਲਦੇ ਇਹਨਾਂ ਨੂੰ ਆਪਣੇ ਘਰਾਂ ਕਿੰਨੀ ਨੂੰ। ਲੋ ਵੀ ਮੱਕੀ ਖੜੀ ਆ, ਇਹ ਤਾਂ ਸਾਰਾ ਕੁਝ ਹੁਣ ਵੱਢਿਆ ਗਿਆ ਸੱਜਣੋ, ਵੀਡੀਓ ਪੁਰਾਣੀ ਆ ਇਹ, ਮੈਂ ਤੁਹਾਨੂੰ ਫੇਰ ਉਹੀ ਦੱਸਦਾ। ਤੇ ਆਪਣੇ ਬਲੌਗ 'ਚ ਜਿਹੜੇ ਆਉਂਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀਰੋ। ਤੇ ਵੀਡੀਓ ਨੂੰ ਸਕਿੱਪ ਨਾ ਕਰੋ, ਜਾਣਕਾਰੀ ਦੀਆਂ ਗੱਲਾਂ ਦੱਸਾਂਗੇ ਆਪਾਂ, ਕਿਉਂਕਿ ਅੱਜ ਕੱਲ੍ਹ ਬਹੁਤ ਠੱਗੀਆਂ ਵੀ ਚੱਲਦੀਆਂ ਨੇ ਤੇ ਰੱਖਣ ਵਾਲੇ ਦੱਸਣ ਵਾਲੇ ਵੀ ਬਹੁਤ ਆ ਤੇ ਠੱਗੀਆਂ ਮਾਰਨ ਵਾਲੇ ਵੀ ਬਹੁਤ ਨੇ। ਸੋ ਤਾਂ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਲੋ ਵੀ ਆਪਣਾ ਬੱਕਰੀਆਂ ਦਾ ਮਾਲ ਲੈ ਚੱਲੇ ਆਪਾਂ ਬਾਹਰ, ਆਪਣਾ ਸਾਰੇ ਫਾਰਮ ਨੂੰ ਆਪਾਂ ਕੱਢਿਆ ਬਾਹਰ ਆਪਣੇ ਬੱਕਰੀਆਂ ਨੂੰ। ਮੱਕੀ ਵੱਢੀ ਗਈ ਸੱਜਣੋ ਇਹ, ਇਹਦਾ ਬਸ ਪੁਰਾਣੀ ਵੀਡੀਓ ਅਪਲੋਡ ਥੋੜ੍ਹਾ ਜਿਹਾ ਐਡੀਟਿੰਗ ਨੂੰ ਟਾਈਮ ਲੱਗ ਗਿਆ ਸੀ, ਤਾਂ ਕਰਕੇ ਉਹ ਲੱਗ ਗਿਆ ਸੀ। ਹੁਣ ਆਪਾਂ ਰੋਜ਼ ਰੋਜ਼ ਨਵੀਆਂ ਪਾਇਆ ਕਰਾਂਗੇ। ਤੇ ਇਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੱਸਦੇ ਆਪਾਂ ਵੀ ਆਹ ਸਾਉਣ ਭਾਦੋ ਆ ਗਿਆ ਸੱਜਣੋ, ਤੇ ਇਦੋਂ ਪਹਿਲਾਂ ਲਵਾਉਣੀ ਚਾਹੀਦੀ ਆ ਊਂ ਤਾਂ ਵੈਕਸੀਨ, ਪਰ ਤੁਹਾਨੂੰ ਆਪਾਂ ਉਹਦੀ ਵੀ ਵੀਡੀਓ ਪਾ ਦਾਂਗੇ। E T T plus T T T vaccine ਲੱਗਦੀ ਆ ਤੇ ਉਹ ਲਵਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਉਹਦੇ ਨਾਲ ਬੱਕਰੀਆਂ ਨੂੰ ਉਹਦੀ ਪ੍ਰੋਬਲਮ ਨਹੀਂ ਆਉਂਦੀ। ਆਹ ਮੂੰਗੀ ਮਾਂਗੀ ਸਾਰਾ ਕੁਛ ਵੱਢਿਆ ਗਿਆ ਸੱਜਣੋ, ਤਾਂ ਕਰਕੇ ਵੀ ਆਪਾਂ ਹੁਣ ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਸਾਰਾ ਕੁਛ ਟਪਾਤਾ ਆਪਾਂ, ਜਿੱਥੇ ਛੱਡਣੀਆਂ ਨੇ ਉੱਥੇ ਛੱਡਤੀਆਂ, ਨੀਵੇਂ ਹੋਣ ਕਰਕੇ ਯਾਰ ਉੱਥੇ ਫਸਲ ਹੁੰਦੀ ਨਹੀਂ। ਲਓ ਵੀ ਇਹ ਮਿੱਟੀ ਪਾਉਣ ਦਾ ਟਾਈਮ ਨਹੀਂ, ਬੱਕਰੀਆਂ ਆਪਾਂ ਵਾਪਸ ਮੋੜ ਲਏ। ਸੋ ਇੱਥੇ ਤੁਹਾਨੂੰ ਬੋਰ ਨਹੀਂ ਕਰਦੇ ਇਹ ਯਾਰ, ਮ ਮੂੰਗੀ 'ਚ ਵੜ ਜਾਂਦੀਆਂ, ਥੋੜ੍ਹਾ ਜਿਹਾ ਖਤਰਾ ਵੀ ਆ, ਪਰ ਐਂ ਵੀ ਆਪਦੀ ਨੇ ਆਪਣੇ ਸਾਰੀਆਂ ਇਹ ਚਾਚੇ ਤਾਇਆਂ ਦੇ ਵਾਹਣੀ ਨੇ ਆਪਣੇ। ਸੋ ਤੁਹਾਨੂੰ ਤਾਂਹੀਓ ਬੇਨਤੀ ਆ ਵੀ ਉਹ ਨਾ ਕਰਿਓ।
ਆ ਵੀ ਮੇਰੇ ਮਿੱਤਰ ਬੇਲੀ ਨਾਲ ਆ ਤੇ ਬੱਕਰੀਆਂ ਆਪਾਂ ਵਾਪਸ ਫੇਰ ਆਪਣੇ ਘਰੇ ਲੈ ਆਏ। ਤੇ ਹੁਣ ਆ ਗਏ ਆਪਣੇ ਪਸ਼ੂਆਂ ਦੀ ਵਾਰੀ। ਪਸ਼ੂਆਂ ਵਾਸਤੇ ਵੀ ਆਪਾਂ ਪਹਿਲਾਂ ਫੀਡ ਲਾ ਕੇ ਗਏ ਸੀ, ਪਸ਼ੂਆਂ ਨੂੰ ਵੀ ਆਪਾਂ ਸਾਂਭਦੇ ਨਾਲ, ਤਾਂ ਕਰਕੇ ਵੀ ਜਦੋਂ ਸ਼ੌਂਕ ਰੱਖਿਆ ਉਹਨਾਂ ਨੂੰ ਪੂਰਾ ਕਰੋ ਯਾਰ, ਨਹੀਂ ਰੱਖੋ ਨਾ। ਸੋ ਆਪਾਂ ਆਪ ਹੀ ਸਾਰੇ ਕੰਮ ਕਰਦੇ ਹਾਂ। ਸੋ ਅਗਾਂਹ ਆਪਾਂ ਪਸ਼ੂਆਂ ਬਾਰੇ ਵੀ ਜਾਣਕਾਰੀ ਦੇਵਾਂਗੇ। ਆਹ ਦੇਖੋ ਸੰਨੀ ਦੇ ਹੱਥ ਹੁੱਥ ਮਾਰ ਕੇ ਇਹਨਾਂ ਨੂੰ ਵੀ ਬੰਨਾਂਗੇ। ਤੇ ਆਪਣੇ ਬਲੌਗ ਨੂੰ ਕਿਵੇਂ ਲੱਗਿਆ ਉਹ ਵੀ ਦੱਸਿਓ। ਸੋ ਜਿਹੜੇ ਵੀਰ ਦੇਖਦੇ ਨੇ ਦੂਰ ਆਪਦੇ ਸ਼ਹਿਰ ਦਾ, ਪਿੰਡ ਦਾ, ਜਿੱਥੋਂ ਵੀ ਦੇਖਦੇ ਨੇ, ਕੋਈ ਦੇਸ਼ 'ਚੋਂ ਦੇਖਦਾ, ਕੰਟਰੀ 'ਚੋਂ ਦੇਖਦਾ, ਉਹ ਦੱਸਿਓ। ਤੇ ਇਸ ਤੋਂ ਬਾਅਦ ਸੱਜਣੋ ਸੰਨੀ ਆਪਾਂ ਰਲਾਤੀ ਪਸ਼ੂਆਂ ਦੀ, ਸੰਨੀ ਬੰਨੀ ਰਲਾ ਕੇ ਆਪਾਂ ਹੁਣ ਚੱਲੇ ਇਹਨਾਂ ਖਾਤਰ ਕੱਖ ਲੈਣ, ਮਤਲਬ ਪੱਠੇ ਕਹਿਣ, ਪੱਠੇ ਕਹਿ ਦਿੰਦੇ ਹਾਂ ਆਪਣਾ। ਤੇ ਆਪਾਂ ਪਹਿਲਾਂ ਟੋਕਰਾ ਆਹ ਬੱਕਰੀਆਂ ਦੇਖ ਲਈਏ ਆਪਣੀਆਂ ਸਾਰੀਆਂ ਓਕੇ ਨੇ। ਹੁਣ ਤਾਂ ਮੀਂਹ ਪਈ ਜਾਂਦੇ ਸੀ, ਹੁਣ ਸੈੱਟ ਆ। ਦੇਖੋ ਕਾਲੂ ਹੋਇਆ ਨਾ ਹੈਲੋ ਬਾਈ ਕਰਕੇ ਫਿਰ ਆਪਾਂ ਲੈ ਚੱਲੇ ਬਾਹਰ। ਉਹ ਚਕੋਰਾਂ ਫਿਰਦੀਆਂ ਆਪਣੀਆਂ, ਇਹਨਾਂ ਨੇ ਵੀ ਬੱਚੇ ਕੱਢ ਲਏ ਸੱਜਣੋ, ਇਹਨਾਂ ਦੀ ਵੀ ਆਪਾਂ ਵੀਡੀਓ ਪਾਵਾਂਗੇ ਤੁਹਾਨੂੰ। ਸੋ ਆਪਣੇ ਬਲੌਗ ਨੂੰ ਰੋਜ਼ ਦੇਖਿਆ ਕਰੋ, ਧੰਨਵਾਦ ਤੁਹਾਡਾ। ਤੇ ਲੈ ਵੀ ਪੱਠੇ ਲੈ ਆਏ ਆਪਾਂ, ਪੱਠੇ ਲਿਆ ਕੇ ਹੁਣ ਆਪਾਂ ਪਸ਼ੂਆਂ ਨੂੰ ਲੈ ਤੇ ਇਹਨਾਂ ਨੂੰ ਪਾਵਾਂਗੇ। ਪਸ਼ੂਆਂ ਨੂੰ ਪਾਉਣ ਖਾਤਰ ਇਹ ਕੈਮਰਾ ਫੜਾਤਾ ਮੈਂ ਕੈਮਰਾਮੈਨ ਨੂੰ, ਪੱਠੇ ਪਾ ਦਈਏ। ਸੋ ਡੈਰੀ ਫਾਰਮ ਦਾ ਵੀ ਕੰਮ ਵਧੀਆ ਯਾਰ, ਬੇਰੁਜ਼ਗਾਰੀ ਆਪਾਂ ਆਪ ਹੀ ਵਧਾ ਰੱਖੀ ਆ, ਨਹੀਂ ਆਪਣੇ ਘਰੇ ਕੰਮ ਬਥੇਰੇ ਨੇ ਸੱਜਣੋ। ਕੋਈ goat ਫਾਰਮ ਕਰ ਲਓ, ਕੋਈ ਗਾਵਾਂ ਰੱਖ ਲਓ, ਜਿਹਨੂੰ ਗਾਵਾਂ ਦਾ ਸ਼ੌਂਕ ਆ ਵੀਰਾਂ ਨੂੰ, ਜਿਹੜਿਆਂ ਨੂੰ ਪੰਛੀਆਂ ਦਾ ਸ਼ੌਂਕ ਆ ਪੰਛੀ ਰੱਖ ਲਓ ਸੱਜਣੋ, ਮੁਰਗਿਆਂ ਦਾ, ਸਾਰਾ ਕੁਛ ਹੀ ਆ ਜਾਂਦਾ ਉਹ 'ਚ। ਅਤੇ ਉਹ ਤੋਂ ਬਾਅਦ 'ਚ ਮੈਸਾਂ, ਗਾਈਆਂ, ਘੋੜੀਆਂ, ਕੁਛ ਰੱਖੋ, ਕੁੱਤੇ ਬਿੱਲੇ, ਪਰ ਕੰਮ ਜੈਨੂਅਨ ਕਰੋ ਯਾਰ, ਕਿਸੇ ਨਾਲ ਠੱਗੀ ਠੋਰੀ ਨਾ ਮਾਰੋ। ਅਗਲੇ ਤੋਂ ਖੜਕਾ ਕੇ ਪੈਸੇ ਲਓ ਜੇ ਤੁਹਾਡੇ ਕੋਲ ਕੁਆਲਿਟੀ ਹੈ। ਸੋ ਮੈਂ ਹਰ ਇੱਕ ਬੰਦੇ ਤੋਂ ਆਪਦੀ ਚੀਜ਼ ਦੇ ਕੁਆਲਿਟੀ ਦੇ ਪੈਸੇ ਮੰਗਦਾ, ਠੱਗੀ ਆਪਾਂ ਕਿਸੇ ਨਾਲ ਨਹੀਂ ਮਾਰੀ। ਸੋ ਆਪਾਂ ਆਪਦੇ ਜਾਨਵਰਾਂ ਨੂੰ ਬੰਨਤਾ, ਆਪਾਂ ਬਾਬਾ ਸੁੱਖ ਰੱਖੇ ਯਾਰ। ਮੂਹਰੇ ਮੈਸਾਂ ਦਾ ਦੇਖਦੇ ਹਾਂ, ਫਾਰਮ ਦਾ ਸੋਚ ਰਹੇ ਹਾਂ। ਸੋ ਹਜੇ ਆਪਣੀ ਆਹ ਝੋਟੀ ਆਪਣੀ ਪਹਿਲਣ ਆ ਹਜੇ, ਅਤੇ ਆਹ ਆਪਣੀ ਕੱਟੀ ਆ ਗਈ, ਇਹ ਹਜੇ ਕੱਟੀਆਂ ਤਿਆਰ ਕਰੀ ਜਾਂਦੇ ਹਾਂ। ਤਿਆਰ ਤਾਂ ਕਾਹਤੋਂ ਸੱਜਣੋ, ਬਸ ਇੱਕ ਠੀਕ ਹੈ, ਨਾਲ ਪਲੀ ਜਾਂਦੀਆਂ ਵਿਚਾਰੀਆਂ। ਆਹ ਮੈਂਸ ਵੀ ਸੇਲ ਕਰਤੀ ਆਪਾਂ ਯਾਰ, ਆਹ ਕੱਟੇ ਵਾਲੀ ਆਹ ਸੇਲ ਕਰਤੀ ਆਪਾਂ, ਇਹਦੇ ਥਣ ਦੀ ਪ੍ਰੋਬਲਮ ਆ ਗਈ ਸੀ ਤਾਂ ਕਰਕੇ ਸੀ। ਅਤੇ ਆਹ ਆਪਣਾ ਕੱਟਾ ਵਿਚਾਰਾ, ਇਹ ਵੀ ਨਾਲ ਹੀ ਗੱਡੀ ਚੜ੍ਹਾ ਤਾ। ਆਹ ਆਪਣੀ ਬਹੁਤ ਸੋਹਣੇ ਸੀਮਨ ਦੀ ਮੈਂ ਉਹ ਆ ਕੱਟੀ ਆ, ਆਹ ਵੀ ਕੱਟੀ ਸੋਹਣੀ ਆ ਸੱਜਣੋ। ਤਿੰਨ ਕੱਟੀਆਂ ਨੇ ਇਸ ਵਕਤ ਆਪਣੇ ਕੋਲ। ਅਤੇ ਇਸ ਤੋਂ ਬਾਅਦ 'ਚ ਹੁਣ ਆਪਾਂ ਲੈ ਗਏ ਅੰਦਰ, ਉਹਨਾਂ ਨੂੰ ਹਰਾ ਲਾ ਕੇ ਬੰਨਣਾ ਬਸ ਸਿਰਫ।
ਹਰਾ ਲਾ ਕੇ ਉਹਨਾਂ ਨੂੰ ਬੰਨ੍ਹ ਦੇਣਾ। ਅੰਦਰ ਵੀ ਤੁਹਾਨੂੰ ਪਸ਼ੂ ਦਿਖਾਉਣੇ ਆਪਣੇ। ਫਿਰ ਆਪਣੀ ਜਗ੍ਹਾ ਘੱਟ ਹੋਣ ਕਰਕੇ ਨਾ, ਅਜੇ ਪਹਿਲਾਂ ਆਪਾਂ ਥੋੜ੍ਹੇ ਰੱਖਦੇ ਸੀ, ਹੁਣ ਜਾਨਵਰਾਂ ਦਾ ਸ਼ੌਂਕ ਹੋ ਗਿਆ, ਤਾਂ ਕਰਕੇ ਜਾਨਵਰ ਵਧਾ ਲਏ ਆਪਾਂ। ਸੋ ਤੁਹਾਨੂੰ ਜਾਣਕਾਰੀ ਦੱਸੀ ਬੱਕਰੀਆਂ ਮੈਸਾਂ ਦੀ ਵੀ ਇਹਨਾਂ ਦੀ ਦੇਖਭਾਲ ਨਾਲ ਹੀ ਚੀਜ਼ ਬਣਦੀ ਹੈ ਯਾਰ। ਸੋ ਬੱਕਰੀਆਂ ਹੋਈਆਂ, ਮੱਝਾਂ ਹੋਈਆਂ, ਜਿੰਨਾ ਇਹਨਾਂ 'ਤੇ ਆਪਾਂ ਵਿੱਚ ਰਹਾਂਗੇ ਉਨੀ ਇਹ ਆਪਾਂ ਨੂੰ ਫਾਇਦੇ ਦੇਣਗੇ। ਸੋ ਨੌਕਰਾਂ ਤੋਂ ਕੰਮ ਕਰਾ ਕੇ ਨਹੀਂ ਆਪਾਂ ਨੂੰ ਕਦੇ ਆਪਾਂ ਨੂੰ ਫਾਇਦਾ ਹੋ ਸਕਦਾ। ਸੋ ਜਿਹੜੇ ਵੀਰ ਨੌਕਰੀ ਵਾਲੇ ਨੇ ਉਹਨਾਂ ਨੂੰ ਨਹੀਂ ਮੈਂ ਕਹਿੰਦਾ, ਜੋ ਵਿਹਲੇ ਨੇ ਯਾਰ, ਜਿਨ੍ਹਾਂ ਦਾ ਸਰਦਾ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਸੋ ਆਪਦੇ ਜਾਨਵਰਾਂ ਦੀ ਸੇਵਾ ਕਰਿਆ ਕਰੋ ਯਾਰ, ਕਰਮ ਵਾਲੀਆਂ ਨੇ ਇਹ ਸੱਜਣੋ। ਧੰਨਵਾਦ।